ਤਾਂ ਉਧਰ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਮਾਨ ਦੇ ਵੱਲੋਂ ਸੜਕ ਸੁਰੱਖਿਆ ਵਾਹਨਾਂ ਦਾ ਜਾਇਜ਼ਾ ਲਿਆ ਗਿਆ। ਦੱਸ ਦਈਏ ਕਿ ਵੱਖ-ਵੱਖ ਥਾਵਾਂ ਦੇ ਉੱਤੇ ਖੜੀਆਂ ਸੜਕ ਸੁਰੱਖਿਆ ਗੱਡੀਆਂ ਦਾ ਮੌਕੇ ਉੱਤੇ ਜਾ ਕੇ ਜਾਇਜ਼ਾ ਲੈਣ ਪਹੁੰਚੇ ਸੀਐਮ ਮਾਨ ਨੇ ਫੌਜ ਦੇ ਜਵਾਨਾਂ ਦੇ ਨਾਲ ਗੱਲਬਾਤ ਕੀਤੀ ਹੈ। ਉਹਨਾਂ ਨੂੰ ਖਾਸ ਹਦਾਇਤਾਂ ਵੀ ਦਿੱਤੀਆਂ ਗਈਆਂ, ਨਾਲ ਹੀ ਉਹਨਾਂ ਨੇ ਗੱਡੀਆਂ ਦੇ ਵਿੱਚ ਪਈ ਫਸਟ ਏਡ ਬਾਕਸ ਦਾ ਵੀ ਨਿਰੀਖਣ ਕੀਤਾ ਹੈ। ਇਸ ਮੌਕੇ ਉਹਨਾਂ ਫੋਰਸ ਦੇ ਜਵਾਨਾਂ ਨੂੰ ਹਦਾਇਤਾਂ ਦਿੱਤੀਆਂ ਕਿ ਲੋਕਾਂ ਦੀਆਂ ਜਾਨ ਮਾਲ ਦੀ ਰੱਖਿਆ ਪਹਿਲ ਦੇ ਆਧਾਰ ਤੇ ਕੀਤੀ ਜਾਵੇ।
ਸਤਿ ਸ਼੍ਰੀ ਅਕਾਲ। ਨਵਰੀਤ ਕਿੱਥੋਂ, ਕਿਹੜਾ ਪਿੰਡ ਹੈ?
ਜੋਗਾ।
ਜੋਗਰੱਲਾ।
ਹਾਂਜੀ।
ਅੱਛਾ ਅੱਛਾ। ਸੈਨ ਰਮਨਦੀਪ।
ਹਾਂਜੀ ਸਰ।
ਐਸਐਸਐਫ ਚ ਹੈ ਨਾ? ਕੀ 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 ਇਹਦੇ ਚ ਹੁਣ ਦਿਖਾਓਗੇ?
ਇਹਦੇ ਵਿੱਚ ਸਟ੍ਰੈਚਰ ਆ ਸਰ।
ਖੋਲੋ।
ਆਹ ਸਟ੍ਰੈਚਰ ਆ ਸਰ।
ਸਟ੍ਰੈਚਰ ਹੈ ਵੀ ਜੇ ਹਨਾ ਕੋਈ ਜ਼ਖਮੀ ਹੋ ਗਿਆ
ਹਾਂਜੀ ਹਾਂਜੀ ਸਰ, ਹਾਂਜੀ ਹਾਂਜੀ ਸਰ, ਜ਼ਖਮੀ ਹੋ ਗਿਆ ਸਰ।
ਤਾਂ ਇਹਦੇ ਤੇ ਪਾ ਕੇ ਤੁਸੀਂ।
ਹਾਂਜੀ ਸਰ, ਇਹਦੇ ਵਿੱਚ ਪਾ ਕੇ ਜੀ।
ਹੂੰ ਤੇ
ਆਹ ਸਪੈਂਸਰ ਆ ਸਰ।
ਫਿਰ ਫਸਟ ਏਡ।
ਹਾਂਜੀ, ਫਸਟ ਏਡ ਕਿੱਟ ਵਿੱਚ ਹੈ ਜੀ
ਅੱਛਾ,
ਸਰ। ਫਸਟ ਏਡ ਹੈ ਜੀ।
ਫਸਟ ਏਡ। ਅੱਛਾ, ਇਹਦੇ ਚ ਕੀ ਕੀ ਹੈ?
ਹਾਂਜੀ ਸਰ।
ਅੱਛਾ, ਕਾਟਨ ਹੈ, ਡੈਟੋਲ ਹੈ, ਪੱਟੀ ਹੈ, ਪੱਟੀ ਹੈ, ਕੈਂਚੀ ਹੈ, ਤੇ ਪੇਨ ਪੇਨ ਕਿਲਰਸ ਨਾ।
ਕਾਟਨ ਆ ਸਰ, ਡੈਟੋਲ ਹੈ ਸਰ, ਆਹ ਕੈਂਚੀ ਹੈ ਸਰ, ਪੱਟੀ ਹੈ, ਪੱਟੀ ਹੈ ਸਰ, ਕੈਂਚੀ ਹੈ, ਟਿਊਬ ਹੈ ਸਰ। ਆਹ ਪੱਟੀ ਹਾਂਜੀ ਹਾਂਜੀ ਸਰ।
ਓਕੇ।
ਹਾਂ ਸੀਗੇ ਸਰ, ਆਹ ਵੱਖਰੇ ਰੱਖੇ ਹੋਏ ਸਰ।
ਅੱਛਾ ਅੱਛਾ, ਕੈਂਚੀ ਵਗੈਰਾ ਨਾ।
ਹਾਂਜੀ ਹਾਂਜੀ ਸਰ।
ਤੇ ਤੁਸੀਂ ਫਿਰ ਜੇ ਜੇ ਕੋਈ ਹੋਵੇ ਤਾਂ ਇਮੀਡੀਏਟਲੀ ਪਹਿਲਾਂ ਬਲੱਡ ਬੰਦ ਕਰ ਦਿਓ, ਹੈ ਨਾ?
ਹਾਂਜੀ ਸਰ। ਹਾਂਜੀ ਹਾਂਜੀ
ਕਿੰਨੇ ਕੁ ਕੇਸ ਹੋ ਗਏ?
ਸਰ, ਤਕਰੀਬਨ ਪੰਦਰਾਂ ਵੀਹ ਹੋ ਗਏ ਜੀ।
ਪੰਦਰਾਂ ਵੀਹ ਇਸੇ ਸੜਕ ਤੇ ਹੀ ਤੁਹਾਡੇ ਏਰੀਏ 'ਚ ਹੀ, ਮਤਲਬ ਤੀਹ ਕਿਲੋਮੀਟਰ ਦਾ ਏਰੀਆ ਨਾ?
ਹਾਂਜੀ, ਸਾਡੇ ਏਰੀਏ 'ਚ ਸਰ। ਬਾਈ ਕਿਲੋਮੀਟਰ ਸਾਡਾ ਸਰ।
ਬਾਈ ਹੈ, ਬਾਈ ਹੈ। ਅੱਛਾ, ਤੇ ਪੰਦਰਾਂ ਵੀਹ ਤੁਸੀਂ ਅਹ, ਪੱਟੀਆਂ ਕਰਕੇ ਜ਼ਖਮੀਆਂ ਨੂੰ ਜਾਂ ਹਸਪਤਾਲ ਪਹੁੰਚਾਤਾ ਜਾਂ ਫਿਰ
ਕਰ ਚੁੱਕੇ ਜੀ। ਹਸਪਤਾਲ ਪਹੁੰਚਾਉਣੇ ਸਰ,
ਹਸਪਤਾਲ ਹੀ ਪਹੁੰਚ ਗਏ ਸਰ। ਜਿਹੜੇ ਇਹਦੇ ਘੱਟ ਸੀਗਾ,
ਹੂੰ
ਉਹਨਾਂ ਨੂੰ ਨਾਲ ਟ੍ਰੀਟਮੈਂਟ ਦੇ ਕੇ ਸਰ, ਨਾਲ ਦੇ ਨਾਲ ਕਰ ਦਿੰਦੇ ਜੀ।
ਉਹਨਾਂ ਤੁਰਤ ਪੈਰੀ ਉਹ ਕਰਤਾ, ਜਿਹਨਾਂ ਜ਼ਿਆਦਾ ਸੀ ਉਹਨਾਂ ਹਸਪੀਟਲ ਟ੍ਰੀਟਮੈਂਟ ਕਰਾਤਾ ਜੀ।
ਅੱਜ ਜ਼ਿਆਦਾ ਸੀ ਫਿਰ।
ਹਾਂ, ਉਹਨਾਂ ਨੂੰ ਹਸਪੀਟਲ।
ਹਾਂਜੀ
ਅੱਛਾ, ਜੇ ਕੋਈ ਹੁਣ ਜਿਵੇਂ ਗੱਡੀ ਖੜੀ ਹੋਵੇ, ਕੋਈ ਟਰੱਕ ਖਰਾਬ ਹੋਇਆ ਖੜਾ ਹੈ, ਜਾਂ ਕੋਈ ਕੋਈ ਗੰਨੇ ਵਾਲੀ ਟਰਾਲੀ ਜਾਂ ਕੋਈ ਤੂੜੀ ਵਾਲੀ ਟਰਾਲੀ ਜਾਂ ਕੋਈ ਛੋਟਾ ਹਾਥੀ ਖਰਾਬ ਹੋਇਆ ਖੜਾ, ਫਿਰ ਉਹਨੂੰ ਸਾਈਡ ਤੇ ਕਰ ਦਿੰਦੇ।
ਹਾਂਜੀ ਹਾਂਜੀ, ਸਾਈਡ 'ਤੇ ਕਰਦੇ ਸਰ। ਜੇ ਉਹਨਾਂ ਦਾ ਕੋਈ ਹੈਗਾ, ਮੈਂ ਨਾਲ ਉਹਨਾਂ ਦੀ ਹੈਲਪ ਕਰਦੇ ਆ ਜੀ।
ਹਾਂ,
ਹਾਂਜੀ, ਜਿਵੇਂ ਕਿ ਜਿਸ ਦਾ ਟਾਇਰ ਟੂਰ ਪੈਂਚਰ ਹੁੰਦਾ ਸਰ, ਨਾਲ ਹੈਲਪ ਕਰਾ ਕੇ ਟਾਇਰ ਟਾਇਰ ਚੇਂਜ ਕਰਾਈਦਾ ਇਹਦਾ ਜੀ, ਅਤੇ ਰੋਡ ਕਲੀਅਰ ਕਰਕੇ ਰੱਖਦੇ ਸਰ।
ਹੂੰ ਅੱਛਾ, ਇਹਦੇ ਨਾਲ ਵੀ ਬਹੁਤ ਸਾਰੇ ਐਕਸੀਡੈਂਟ ਬਚਦੇ ਨੇ ਨਾ।
ਹਾਂਜੀ ਸਰ, ਹਾਂਜੀ
ਤੇ ਤੁਸੀਂ ਇੱਕ ਇੱਕ ਮਤਲਬ ਨਵੇਂ ਭਰਤੀ ਹੋਏ ਹੋਏ ਸੀ ਨਾ?
ਹਾਂਜੀ ਸਰ, ਨਵੇਂ।
ਹਾਂ, ਟ੍ਰੇਨਿੰਗ ਕਪੂਰਥਲੇ ਹੋਈ ਸੀ ਨਾ?
ਹਾਂਜੀ ਸਰ, ਕਪੂਰਥਲੇ।
ਵੈਰੀ ਗੁੱਡ, ਖੁਸ਼ ਹੋ ਕੰਮ ਤੋਂ?
ਹਾਂਜੀ
ਹਾਂਜੀ ਸਰ, ਬਹੁਤ ਖੁਸ਼ ਹਾਂ।
ਨਵੀਆਂ ਗੱਡੀਆਂ ਨੇ,
ਹਾਂਜੀ ਹਾਂਜੀ ਸਰ,
ਹਾਂਜੀ ਸਰ।
ਬਹੁਤ ਸਭ ਤੋਂ ਬੈਸਟ ਗੱਡੀਆਂ ਨੇ, ਹੈਨਾ?
ਹਾਂਜੀ ਹਾਂਜੀ ਸਰ,
ਜੋ ਕਿੰਨੀਆਂ ਲੋਕਾਂ ਦੀਆਂ ਜਾਨਾਂ ਬਚ, ਕਿੰਨਾ ਤੁਸੀਂ ਪੁੰਨ ਖੱਟਦੇ ਹੋ।
ਬਿਲਕੁਲ ਸਰ।
ਪਰਮਾਤਮਾ ਵੱਲੋਂ ਹੀ ਡਿਊਟੀ ਲੱਗੀ ਹੈ ਕੋਈ ਕਿ ਜਾਨ ਬਚਾਉਣੀ?
ਇਹ ਸਰ ਤੁਹਾਡੇ ਤੁਹਾਡੇ ਬਦੌਲਤ ਹੋਇਆ ਸਰ ਕੰਮ ਜੀ ਇਹ। ਤੁਸੀਂ ਕੰਮ ਕਰਿਆ ਤਾਂ ਸਾਰੇ ਕੰਮ ਚੱਲ ਰਿਹਾ ਸਰ, ਨਹੀਂ ਤਾਂ ਕੰਮ ਸੀਗਾ ਸਰ।
ਨਹੀਂ ਚਲੋ, ਉਹ ਤਾਂ ਉਹੀ ਕਰਾਉਂਦਾ, ਕਰਨਾ ਕਰਾਉਣਾ ਤਾਂ ਉਹਨੇ ਹੁੰਦਾ, ਪਰ ਇਹ ਹੈ ਵੀ ਅਹ, ਕਿਸੇ ਦੀ ਜਾਨ ਬਚਾ ਦੇਣਾ ਅੱਜ ਦੇ ਜ਼ਮਾਨੇ 'ਚ ਇਦੋਂ ਵੱਡਾ ਕੋਈ ਪੁੰਨ ਨਹੀਂ।
ਬਹੁਤ ਬੈਟਰ ਹੈ ਜੀ। ਉਹ ਨਹੀਂ ਸਰ।
ਬਾਈ ਕਿਲੋਮੀਟਰ ਤੇ ਤੁਹਾਡਾ ਰੇਡੀਅਸ,
ਹਾਂਜੀ।
ਆਰੀ ਦਾ ਬਲੇਡ ਵਗੈਰਾ ਵੀ ਜੇ ਕੋਈ ਫਸਿਆ ਹੋਇਆ, ਕੋਈ ਤਾਕੀ ਵੱਢਣੀ ਪੈ ਜੇ, ਉਹ ਹਜੇ ਹੈ ਨਹੀਂ।
ਉਹ ਸਰ ਹੈ ਜੀ।
ਆਉਣਾ ਜੀ ਉਹ ਕਟਰ
ਆਇਆ ਨਹੀਂ ਸਰ।
ਆ
ਇਹ
ਵਗੈਰਾ ਸਰ।
ਕਟਰ ਆਊਗਾ।
ਕਟਰ ਵਗੈਰਾ ਸਰ ਆਉਣੇ ਆ ਸਰ ਜੀ।
ਆਉਣਾ ਜੀ।
ਅੱਛਾ, ਬੈਟਰੀ ਹੈ, ਬੈਟਰੀ ਹੈਗੀ ਹੈ ਨਾ।
ਹਾਂਜੀ ਸਰ, ਬੈਟਰੀ
ਹਾਂਜੀ ਸਰ, ਬੈਟਰੀ ਵੀ ਰੱਖੀ ਹੈ ਸਰ ਉਹ ਜੀ।
ਹਮ, ਤੇ ਤੁਹਾਡੇ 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 ਕੈ- ਕੈਮਰਾ ਵੀ ਹੈ ਗੱਡੀ 'ਚ ਨਾ?
ਇਹ ਦੋ ਰੱਖੇ ਹੋਏ ਨੇ ਸਰ ਸਾਡੇ ਕੋਲ, ਇੱਕ ਆਪਣਾ ਕੋਲ ਹੈਗੀ ਹੈ।
ਹਾਂਜੀ ਸਰ, ਉਹ ਲੱਗਿਆ ਹੋਇਆ ਜੀ।
ਕਿੱਥੇ ਲੱਗਿਆ?
ਲੱਗਿਆ ਆ ਮੂਹਰੇ ਲੱਗਿਆ।
ਅੱਛਾ
ਹਾਂਜੀ ਸਰ। ਸਟਾਰਟ ਕਰਦੇ ਚੱਲ ਪੈਂਦਾ ਜੀ, ਜੋ ਗੱਡੀ
ਅੱਛਾ
ਜੋ ਗੱਡੀ ਸਟਾਰਟ ਕਰਾਂਗੇ ਸਰ, ਨਾਲ ਦੀ ਨਾਲ ਚੱਲ ਪੈਂਦਾ ਜੀ।
ਆਨ ਹੋ ਜਾਂਦੀ ਆ। ਨਾਲ ਦੇ ਨਾਲ ਆਨ ਹੋ ਜਾਂਦਾ ਜੀ।
ਅੱਛਾ, ਸ਼ੋਲਡਰ ਕੈਮਰਾ ਕਿੱਥੇ ਹੈ?
ਆਹ ਸਰ
ਅੱਛਾ, ਆ ਸੀਗਾ।
ਆਹ ਸੀਗਾ ਸਰ, ਆਹ ਸੀਗਾ।
ਹਾਂਜੀ ਸਰ, ਚੌਵੀ ਘੰਟੇ।
ਇਹ ਹਰ ਵਕਤ ਲੱਗਿਆ ਰਹਿੰਦਾ ਹੈ?
ਹਾਂਜੀ ਸਰ।
ਜੋ ਵੀ ਉਹਨਾਂ ਨਾਲ ਜ- ਕੋ- ਕੋਈ ਓਵਰ ਸਪੀਡ ਜਾਂਦਾ ਜਾਂ ਕੋਈ ਹੈ, ਤੁਸੀਂ ਉਹਦੇ ਸਾਹਮਣੇ ਆਹ ਸ਼ੋਲਡਰ ਕੈਮਰੇ ਨਾਲ।
ਕੋਈ ਵੀ ਗੱਲਬਾਤ ਹੁੰਦੀ ਸਰ। ਹਾਂਜੀ ਹਾਂਜੀ।
ਕਮਾਲ, ਬਹੁਤ ਸੋਹਣਾ, ਬਹੁਤ ਵਧੀਆ। ਤੁਸੀਂ ਲੰਘੇ ਜ- ਜਦੋਂ ਮੇਰੇ ਕੋਲ ਦੀ ਨਾ, ਮੈਂ ਕਿਹਾ ਰੋਕ ਕੇ ਗੱਲਬਾਤ ਕਰਦੇ ਆਂ ਵੀ ਕੋਈ ਦਿੱਕਤ ਤਾਂ ਨਹੀਂ ਆ ਰਹੀ,
ਨਹੀਂ
ਨਹੀਂ ਨਹੀਂ ਸਰ।
ਕੋਈ ਸੁਝਾਅ ਦੇ ਦਿਓ ਨਾ।
ਸਰ, ਕੋਈ ਨਹੀਂ ਆਇਆ ਜੀ।
ਹਜੇ ਮਹੀਨਾ ਪਹਿਲਾਂ ਹੀ ਚਲਾਈ ਆਪਾਂ ਨੇ, ਹਨਾ?
ਹਾਂਜੀ ਹਾਂਜੀ ਸਰ।
ਤੇ ਬਹੁਤ ਸਾਰੀਆਂ ਜਾਨਾਂ ਬਚ ਗਈਆਂ।
ਹਾਂਜੀ ਸਰ।
ਤੇ ਰੋਜ਼, ਹਾਂ, ਤੇ ਤੁਹਾਨੂੰ ਇਹ ਫਿਰਦਾ ਦੇਖ ਕੇ ਫਿਰ ਲੋਕ ਥੋੜ੍ਹਾ ਜਿਹਾ ਆਪ ਵੀ ਸਲੋ ਹੋ ਜਾਂਦੇ ਨੇ ਵੀ ਯਾਰ ਚਲਾਨ ਨਾ ਹੋ ਜੇ ਜਾਂ ਕੋਈ ਹੋਰ।
ਰੋਜ਼ ਦੀ ਕੇਸ ਆਉਂਦੇ ਜੀ ਮੈਨੂੰ ਲੱਗਦਾ ਡੇਲੀ। ਹਾਂਜੀ। ਹਾਂਜੀ ਹਾਂਜੀ ਸਰ। ਹਾਂਜੀ।
ਆਪਾਂ ਤਾਂ ਲੋਕਾਂ ਦੀਆਂ ਜਾਨਾਂ ਬਚਾਉਣੀਆਂ ਨੇ, ਹਨਾ? ਤੇ ਕਿਸੇ ਨੂੰ ਕੋਈ ਮ- ਮੰਦਾ ਨਹੀਂ ਬੋਲਣਾ, ਕਿਸੇ ਨੂੰ ਕੋਈ ਝਿੜਕਣਾ ਨਹੀਂ, ਹਨਾ? ਐਮ ਆਰਾਮ ਨਾਲ ਗੱਲ ਕਰਕੇ ਵੀ ਇਹ ਸਾਡੀ ਡਿਊਟੀ ਹੈ ਭਰਾ, ਅਸੀਂ ਤੁਹਾਡੇ ਵਾਸਤੇ ਹੀ ਖੜੇ ਹਾਂ, ਅਸੀਂ ਤੁਹਾਡੀਆਂ ਜਾਨਾਂ ਬਚਾਉਣ ਵਾਸਤੇ ਖੜੇ ਹਾਂ।
ਹਾਂਜੀ ਹਾਂਜੀ।
ਛੇ ਹਜ਼ਾਰ ਬੰਦਾ ਮਰਦਾ ਇੱਕ ਸਾਲ 'ਚ ਪੰਜਾਬ 'ਚ, ਦੇਸ਼ ਦੇ ਵਿੱਚ ਨੰਬਰ ਵਨ
ਹਾਂਜੀ ਸਰ।
ਹਾਂਜੀ
ਸੜਕ ਦੀਆਂ ਮੌਤਾਂ। ਸੋ ਹੁਣ ਜੇ ਤੂੰ ਛੇ ਹਜ਼ਾਰ ਚੋਂ ਆਪਾਂ ਤਿੰਨ ਕੁ ਹਜ਼ਾਰ ਦੀ ਵੀ ਜਾਨ ਬਚਾ ਲਈ ਨਾ, ਮੇਰੇ ਖਿਆਲ 'ਚ ਇਦੋਂ ਵੱਡਾ ਪੁੰਨ ਨਹੀਂ ਹੋਣਾ, ਹਨਾ?
ਹਾਂਜੀ ਹਾਂਜੀ।
ਤੇ ਨਾਲੇ ਥੋੜ੍ਹਾ ਦੂਜੀ ਪੁਲਿਸ ਤੋਂ ਥੋੜ੍ਹਾ ਜਿਹਾ ਟੈਨਸ਼ਨ ਘੱਟ ਗਈ ਉਹਨਾਂ ਨੂੰ, ਫਿਰ ਸਾਰਾ ਨਹੀਂ ਤਾਂ ਸਾਰਾ ਉਹਨਾਂ ਨੂੰ ਹੀ ਦੇਖਣਾ ਪੈਂਦਾ, ਹੈ ਨਾ?
ਹਾਂਜੀ
ਤੇ ਕਿੰਨੇ ਵਜੇ ਡਿਊਟੀ ਆਫ ਹੁੰਦੀ ਹੈ ਫਿਰ? ਫਿਰ ਐਂ
ਇਹ ਸਰ ਸ਼ਿਫਟ ਆ
ਸਰ, ਅੱਠ ਅੱਠ
ਸ਼ਿਫਟਾਂ
ਜੀ ਸਵੇਰ ਛੇ ਵਜੇ ਸਰ, ਸਵੇਰ ਛੇ ਵਜੇ ਤੋਂ ਦੋ ਵਜੇ ਤੱਕ ਜੀ ਸਰ, ਦੋ ਵਜੇ ਤੋਂ ਦਸ ਸਰ, ਦਸ ਤੋਂ ਛੇ ਜੀ,
ਅੱਠ ਅੱਠ ਘੰਟੇ ਦੀ ਸ਼ਿਫਟ ਹੈ ਜੀ।
ਉਹ ਅਲੱਗ ਆ ਜਾਂਦੇ ਨੇ।
ਅਲੱਗ ਆਏ ਸਰ ਜੀ।
ਹਾਂਜੀ ਹਾਂਜੀ।
ਹੁਣ ਹੋਰ ਕਰ ਰਹੇ ਆ ਭਰਤੀ, ਨਵੇਂ ਕਰ ਰਹੇ ਹਾਂ। ਹਜੇ ਤਾਂ ਤੁਸੀਂ ਪੰਦਰਾਂ ਸੌ ਹੀ ਹੋ, ਹੁਣ ਪੰਜ ਹਜ਼ਾਰ ਕਰਾਂਗੇ।
ਠੀਕ ਹੈ।
ਤੇ ਹੋਰ ਬਹੁਤ ਬਹੁਤ ਵਧੀਆ।